ਵਿਸ਼ਵ ਭਰ ਦੇ ਵਿੱਚ ਮਨਾਏ ਜਾ ਰਹੇ yoga ਦਿਵਸ ਸੰਬੰਧੀ ਅੱਜ ਪਿਛਲੀ ਸਰਕਾਰ ਮੁਖੀ ਕਰੋੜਾਂ ਦੀ ਲਾਗਤ ਨਾਲ ਬਣੀ kalanaur ਦੀ ਸ਼ਿਵ ਮੰਦਿਰ ਪਾਰਕ ਵਿੱਚ ਸੀਐਮ ਦੀ ਯੋਗਸ਼ਾਲਾ ਤਹਿਤ yoga ਦਿਵਸ ਮਨਾਇਆ ਗਿਆ, ਜਿਸ ਵਿੱਚ kalanaur ਦੀਆਂ ਭਾਰੀ ਗਿਣਤੀ 'ਚ ਔਰਤਾਂ ਸ਼ਾਮਲ ਹੋਈਆਂ, ਜਿਨ੍ਹਾਂ ਦੇ ਵਿੱਚੋਂ ਵੱਖ-ਵੱਖ ਔਰਤਾਂ ਨੇ ਦੱਸਿਆ ਕਿ yoga ਕਰਨ ਦੇ ਨਾਲ ਕੀ-ਕੀ ਲਾਭ ਹੁੰਦੇ ਨੇ, ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਤੋਂ ਛੁਟਕਾਰਾ ਮਿਲਿਆ। ਇਸ ਮੌਕੇ yoga ਟ੍ਰੇਨਰ ਸੁਸੈਨ ਤ੍ਰਿਪਾਠੀ ਨੇ ਕਿਹਾ ਕਿ ਉਹਨਾਂ ਵੱਲੋਂ ਸੀਐਮ ਦੀ ਯੋਗਸ਼ਾਲਾ ਤਹਿਤ kalanaur ਦੇ ਵਿੱਚ ਕਿੰਨੇ ਗਰੁੱਪਾਂ ਦੇ ਵਿੱਚ ਕਲਾਸਾਂ ਲਗਾਈਆਂ ਜਾ ਰਹੀਆਂ ਨੇ, ਫ੍ਰੀ ਯੋਗ ਦੀਆਂ ਕਲਾਸਾਂ ਦੇ ਵਿੱਚ ਆ ਕੇ ਕਿੰਨੇ ਲੋਕ ਅਤੇ ਕਿਹੜੀਆਂ-ਕਿਹੜੀਆਂ ਬਿਮਾਰੀਆਂ ਤੋਂ ਛੁਟਕਾਰਾ ਪਾ ਰਹੇ ਨੇ, ਇਸ ਬਾਰੇ ਜਾਣਕਾਰੀ ਦਿੱਤੀ ਹੈ।
ਅੱਜ ਵਿਸ਼ਵ ਭਰ ਵਿੱਚ yoga ਡੇ ਮਨਾਇਆ ਜਾ ਰਿਹਾ ਹੈ। ਇਸੇ ਦੇ ਤਹਿਤ ਜ਼ਿਲ੍ਹਾ gurdaspur ਦੇ ਕਸਬਾ kalanaur ਦੀ ਸ਼ਿਵ ਮੰਦਿਰ ਪਾਰਕ ਵਿੱਚ ਵੀ ਤੁਸੀਂ ਦੇਖ ਰਹੇ ਹੋ yoga ਡੇ ਮਨਾਇਆ ਜਾ ਰਿਹਾ ਹੈ। ਉਹਨਾਂ ਦੇ ਟ੍ਰੇਨਰ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਤੁਸੀਂ ਕਰਾਉਂਦੇ ਹੋ ਤੇ ਕਿੰਨੀਆਂ ਕਲਾਸਾਂ ਲੱਗਦੀਆਂ। ਭਾਈ, ਇਹ ਵਿਸ਼ਵ yoga ਡੇ ਮਨਾਇਆ ਗਿਆ ਹੈ, ਕੀ ਕਹੋਗੇ ਇਸ ਸੰਬੰਧ ਵਿੱਚ?
ਇਹ ਜਿਹੜਾ ਦਸਵਾਂ ਟੈਂਥ yoga ਡੇ ਮਨਾਇਆ ਗਿਆ, ਇੰਟਰਨੈਸ਼ਨਲ yoga ਡੇ, ਜਿਹੜਾ ਕਿ kalanaur ਵਿੱਚ ਮਨਾਇਆ ਜਾ ਰਿਹਾ ਸੀਐਮ ਦੀ ਯੋਗਸ਼ਾਲਾ ਪ੍ਰਤੀ ਸੀਐਮ ਦੀ ਯੋਗਸ਼ਾਲਾ ਪ੍ਰਤੀ।
ਲੱਗੇ ਹੋ।
ਇਹ 'ਚ ਇਹੀ ਕਹਿਣਾ ਚਾਹਾਂਗੇ ਕਿ kalanaur ਦੇ ਜੋ ਲੋਕ ਬੜੇ ਜਾਗਰੂਕ ਹੋਏ ਆ। ਇਹ ਪਿਛਲੇ ਥ੍ਰੀ ਮੰਥ ਤੋਂ ਜਿਹੜੀਆਂ kalanaur 'ਚ ਕਲਾਸਾਂ ਲੱਗਦੀਆਂ ਪਈਆਂ ਤੇ ਆਪਾਂ ਲੋਕਾਂ ਨੂੰ, kalanaur ਦੇ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਪਲੀਜ਼ ਇਸ ਚੀਜ਼ ਨੂੰ, ਮੁਹਿੰਮ ਨੂੰ ਅੱਗੇ ਲੈ ਕੇ ਜਾਓ ਤੇ ਇਹ 'ਚ ਵੱਧ ਤੋਂ ਵੱਧ ਲੋਕ ਪਾਰਟੀਸਪੇਟ ਕਰਨ।
ਕਿੰਨੇ ਚਿਰ ਤੋਂ yoga ਕਲਾਸਾਂ ਲਾਈਆਂ ਜਾ ਰਹੀਆਂ ਇੱਥੇ?
ਇੱਥੇ ਸਰ ਥ੍ਰੀ ਮੰਥ ਹੋ ਗਿਆ ਜਿਹੜੀ ਕਲਾਸਾਂ ਲੱਗਦੀਆਂ ਪਈਆਂ ਤੇ ਅੱਗੇ ਕੰਟੀਨਿਊ ਚੱਲਦੀਆਂ ਰਹਿਣਗੀਆਂ।
ਕਿੰਨੀਆਂ ਕਲਾਸਾਂ ਲੱਗ ਰਹੀਆਂ ਜੀ?
ਟੋਟਲ kalanaur 'ਚ ਜਿਹੜੇ ਆ ਸਿਕਸ ਗਰੁੱਪ ਆ। ਜਿਹੜਾ ਫਸਟ ਗਰੁੱਪ ਲੱਗਦਾ ਵਾ ਸ਼ਿਵ ਮੰਦਿਰ ਪਾਰਕ, ਸੈਕਿੰਡ ਲੱਗਦਾ ਬਾਬਾ ਲਾਲ ਮੰਦਿਰ, ਥਰਡ ਲੱਗਦਾ ਸੁੰਦਰਪੁਰੀ ਮਹੱਲੇ, ਚੌਥਾ ਲੱਗਦਾ ਚੱਕਰੀ ਮਹੱਲੇ, ਪੰਜਵਾਂ ਲੱਗਦਾ ਨਾਗਰੀ ਮਾਤਾ ਮੰਦਿਰ ਤੇ ਜਿਹੜਾ ਛੇਵਾਂ ਗਰੁੱਪ ਆ ਉਹ ਲੱਗਦਾ ਜੈਲਦਾਰ ਮਹੱਲੇ।
ਤੇ ਜਿਹੜੇ ਲੋਕ ਘਰਾਂ 'ਚ ਨਹੀਂ ਆ ਰਹੇ yoga ਕਰਨ, ਉਹਨਾਂ ਨੂੰ ਕੀ ਮੈਸੇਜ ਦਿਓਗੇ?
ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਤੁਸੀਂ ਪਲੀਜ਼ ਇਸ ਮੁਹਿੰਮ ਦੇ ਵਿੱਚ ਨਾਲ ਜੁੜੋ ਕਿ ਜਿਹੜਾ ਤੁਸੀਂ ਇਹ 'ਚ ਮਤਲਬ ਕਿ ਆਪਣੀ ਇੰਟਰਨਲ ਇੰਜਰੀਜ਼ ਜਾਂ ਕੁਛ ਕਹਿ ਲਓ ਕਿ ਡਾਇਬਟੀਜ਼ ਹੋ ਗਈ, ਸ਼ੂਗਰ ਹੋ ਗਈ ਜਾਂ ਫਿਰ ਜਿਹਨਾਂ ਦਾ ਬੀ ਪੀ ਲੋ ਹੁੰਦਾ, ਹਾਈ ਹੁੰਦਾ, ਸਰਵਾਈਕਲ ਦੀ ਪ੍ਰੋਬਲਮ, ਉਹਨਾਂ ਨੂੰ ਕਹਾਂਗੇ ਕਿ ਪਲੀਜ਼ ਇਸ ਚੀਜ਼ ਵਿੱਚ, ਇੱਕ ਮੁਹਿੰਮ ਵਿੱਚ ਆਓ ਅਤੇ ਆਪਣੇ ਜਿਹੜੇ ਆ ਇੰਟਰਨਲ ਪ੍ਰੋਬਲਮਸ, ਜਿਹੜੀ ਲੇਡੀਜ਼ ਪ੍ਰੋਬਲਮਸ ਹੁੰਦੀਆਂ ਉਹ ਸੋਲਵ ਕਰੋ ਅਤੇ ਆਪਣੀ ਡਾਇਬਟੀਜ਼ ਸਭ ਕੁਛ ਸੋਲਵ ਕਰੋ। ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹਾਂਗਾ, ਪਲੀਜ਼ ਇਸ ਮੁਹਿੰਮ ਦੇ ਨਾਲ ਨਾਲ ਜੁੜੋ ਜਿੰਨਾ ਹੋ ਸਕੇ ਅਤੇ ਘਰ ਨਾ ਬੈਠੇ ਰਹੋ, ਪਲੀਜ਼ ਇਸ ਚੀਜ਼ ਵਿੱਚ ਪਾਰਟੀਸਪੇਟ ਕਰੋ ਜਿੰਨਾ ਹੋ ਸਕੇ। ਦਵਾਈਆਂ ਤੋਂ ਤੁਹਾਨੂੰ ਛੁਟਕਾਰਾ ਮਿਲੇਗਾ, ਪਰਮਾਨੈਂਟ ਜਿਹੜੀਆਂ ਗੋਲੀਆਂ ਲੱਗੀ ਦੀਆਂ ਉਹ ਛੁੱਟ ਜਾਣਗੀਆਂ ਤੁਹਾਡੀਆਂ। ਅਤੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਤੁਸੀਂ ਪਲੀਜ਼ ਇਸ ਮੁਹਿੰਮ ਦੇ ਨਾਲ ਜੁੜੋ ਜਿੰਨਾ ਹੋ ਸਕੇ।
ਧੰਨਵਾਦ।
ਧੰਨਵਾਦ ਜੀ, ਧੰਨਵਾਦ।
ਹਾਂਜੀ ਜੀ, ਸਾਰਿਆਂ ਨੂੰ ਰਾਮ ਰਾਮ ਜੀ। ਵੇਖੋ ਜੀ, ਮੇਰੇ ਕੋਲ ਤਾਂ ਤੁਰਿਆ ਵੀ ਨਹੀਂ ਜਾਂਦਾ, ਜਿਹੜੀ ਸਿੱਧੀ ਗੱਲ ਆ, ਬਹੁਤ ਦਵਾਈ ਖਾਧੀ ਆ, ਬਿਲਕੁਲ ਤੁਰਿਆ ਨਹੀਂ ਜਾਂਦਾ ਮੇਰੇ ਕੋਲੋਂ, ਨਾ ਮੇਰੇ ਕੋਲ ਇਸ ਪਾਸਾ ਸਾਈਡ ਲਿੱਤੀ ਜਾਂਦੀ ਸੀ। ਤੇ ਬਾਕੀ ਆ ਮੇਰੇ ਟੰਮੀ ਦਾ ਵੀ ਬਹੁਤ ਫਰਕ ਪਿਆ ਵਾ। ਤੇ ਮਤਲਬ ਕਿ yoga ਜਿਹੜਾ ਇੱਕ ਬਹੁਤ ਹੀ ਲਾਭਦਾਇਕ ਚੀਜ਼ ਹੈ, ਜ਼ਰੂਰ ਕਰਨਾ ਚਾਹੀਦਾ। ਤੇ ਜਿਹੜੇ ਸਾਡੇ ਕਰਾਉਣ ਵਾਲੇ ਵੀ ਨੇ, ਉਹ ਬਹੁਤ ਵਧੀਆ ਨੇ, ਬੜੇ ਅੱਛੇ ਤਰੀਕੇ ਨਾਲ ਕਰਦੇ ਨੇ। ਬਾਕੀ ਸਿਹਤ ਵਿੱਚ ਜ਼ਰੂਰ ਫਰਕ ਪੈਂਦਾ, ਤੁਸੀਂ yoga ਜ਼ਰੂਰ ਕਰੋ ਜੀ। ਇਹ ਮੈਨੂੰ ਡੇਢ ਮਹੀਨਾ ਹੋ ਗਿਆ।
ਕਿੰਨੀ ਦੇਰ ਤੋਂ ਕਰ ਰਹੇ yoga ਤੁਸੀਂ?
ਹਾਂਜੀ, ਡੇਢ ਮਹੀਨਾ ਹੋ ਗਿਆ ਤੇ ਬਹੁਤ ਮਤਲਬ ਵਧੀਆ ਤਰੀਕੇ ਨਾਲ ਉਹਨਾਂ ਨੇ ਕਰਵਾਇਆ ਵਾ ਤੇ ਹੁਣ ਬਹੁਤ ਫਰਕ ਪਿਆ ਵਾ। ਤਾਂ ਅਸੀਂ ਤੇ ਸਾਰਿਆਂ ਨੂੰ ਇਹੀ ਰਿਕੁਐਸਟ ਕਰਾਂਗੇ ਕਿ ਵੀ ਜ਼ਰੂਰ yoga ਜ਼ਰੂਰ ਕਰੋ, ਕਿਉਂਕਿ ਇਹ ਦਵਾਈਆਂ ਤੁਹਾਡੀਆਂ ਛੁੱਟ ਜਾਣਗੀਆਂ ਤੇ ਬਸ ਤੁਸੀਂ ਆਪਣਾ ਬਾਅਦ ਵਿੱਚ ਹੁਣ ਤੇ ਕਰਾ ਰਹੇ ਨੇ, ਜਦੋਂ ਨਹੀਂ ਵੀ ਤੁਸੀਂ ਘਰ ਬਹਿ ਕੇ ਵੀ ਕਰ ਸਕਦੇ ਹੋ, ਕਿਉਂਕਿ ਜਿੰਨੀ ਵੀ ਐਕਟੀਵਿਟੀ ਤੁਹਾਨੂੰ ਕਰਾਉਂਦੇ ਆ, ਇਹ ਤੁਸੀਂ ਘਰ ਬਹਿ ਕੇ ਵੀ ਕਰ ਸਕਦੇ ਹੋ।
ਹੈ ਸਾਰਿਆਂ ਨੂੰ ਰਾਧਾ ਸੁਆਮੀ। ਸਾਡੇ ਟੀਚਰ ਬਹੁਤ ਚੰਗੇ ਆ। ਸਰਕਾਰ ਵੱਲੋਂ ਇਹ ਜਿਹੜੀ ਯੋਗਤਾ ਸ਼ੁਰੂ ਕੀਤੀ ਗਈ ਹੈ, ਬਹੁਤ ਵਧੀਆ ਹੈ। ਸਾਨੂੰ ਸਾਰੀਆਂ ਬਿਮਾਰੀਆਂ ਦਾ ਫਰਕ ਪਿਆ ਹੈ, ਦਵਾਈਆਂ ਵੀ ਛੁੱਟ ਗਈਆਂ ਹੈ। ਸਾਡੇ ਟੀਚਰ ਇਹੀ ਰਹਿਣ, ਇਹਨਾਂ ਦੀ ਬਦਲੀ ਵੀ ਨਾ ਹੋਵੇ ਇੱਥੋਂ। ਇਹ ਬਹੁਤ ਵਧੀਆ ਕਰਵਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਹੈਲੋ, ਮੈਂ ਮੰਚੂ ਮਹਾਜਨ ਬੋਲ ਰਹੀ ਹਾਂ। ਮੇਰੇ ਨਾ ਇੱਥੇ ਬੜੀ ਚੂਲੇ ਤੇ ਬੜੀ ਦਰਦ ਹੁੰਦੀ ਸੀ ਤੇ ਮੇਰੇ ਹੁਣ ਨਾ yoga ਕਰਨ ਨਾਲ ਫਰਕ ਪਿਆ ਹੈ। ਭਗਵੰਤ ਮਾਨ ਨੇ ਜੋ ਵੀ ਕੀਤਾ, yoga ਸ਼ੁਰੂ ਕੀਤਾ, ਬਹੁਤ ਵਧੀਆ ਕੀਤਾ। ਸਾਡੇ ਸਰ ਬਹੁਤ ਚੰਗੇ ਨੇ ਤੇ ਇਹੀ ਇੱਥੇ ਰਹਿਣ, ਉਹਨਾਂ ਦੀ ਬਦਲੀ ਨਾ ਹੋਏ, ਬਹੁਤ ਚੰਗੇ ਨੇ।
ਅਸੀਂ ਭਗਵੰਤ ਮਾਨ ਜੀ ਦੁਆਰਾ ਸ਼ੁਰੂ ਕੀਤੇ ਹੋਏ ਇਸ yoga ਸ਼ਿਵਰ ਲਈ ਉਹਨਾਂ ਦੇ ਸਰ- ਅ, ਸਰਕਾਰ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਨੂੰ ਬਹੁਤ ਸਾਰਾ ਫਾਇਦਾ ਹੈ। ਨੀ ਪੇਨ ਤੋਂ ਥੋੜੀ ਰਿਲੀਫ ਮਿਲੀ ਹੈ ਤੇ ਹੋਰ ਵੀ ਕਾਫੀ ਸਰੀਰ ਰਿਲੈਕਸ ਫੀਲ ਕਰਦਾ ਹੈ ਤੇ ਬਹੁਤ ਵਧੀਆ ਅ, ਸ਼ੁਰੂ ਹੋਇਆ ਇਹ ਕੰਮ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਆਪਣੇ ਸਰ ਦਾ ਵੀ ਧੰਨਵਾਦ ਕਰਦੇ ਹਾਂ ਜੋ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਸਿਖਾਉਂਦੇ ਨੇ ਤੇ yoga ਕਰਾਉਂਦੇ ਨੇ। ਬਹੁਤ ਬਹੁਤ ਧੰਨਵਾਦ।
ਆਪਣੀ ਆਪਣੀ ਭੈਣਾਂ ਨੂੰ ਕੀ ਮੈਸੇਜ ਦੇਵੋਗੇ?
ਭੈਣਾਂ ਨੂੰ ਇਹੀ ਮੈਸੇਜ ਹੈ ਜੀ ਕਿ ਜ਼ਰੂਰ ਕਰੋ yoga. ਜੋ ਇੱਥੇ ਪਾਰਕ ਵਿੱਚ ਸੈਰ ਕਰਨ ਆਏ ਨੇ, ਉਹ ਵੀ ਕਰਿਆ ਕਰਨ ਤੇ ਹੋਰ ਵੀ ਵੱਧ ਚੜ੍ਹ ਕੇ ਨਾਲ ਹੋਰਾਂ ਨੂੰ ਵੀ ਲੈ ਕੇ ਆਓ yoga ਕਰਨ ਲਈ ਤੇ ਇਹਨਾਂ ਦੇ ਫਾਇਦੇ ਦੱਸੋ, ਆਪਣੇ ਆਂਢ ਗੁਆਂਢ ਵੀ ਦੱਸੋ ਫਾਇਦੇ ਤੇ ਇਹਦੇ ਨਾਲ ਸਾਰਿਆਂ ਦਾ ਬਹੁਤ ਭਲਾ ਹੋਏਗਾ।
ਮੈਂ ਇਸ yoga ਦੇ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਮੇਰੀਆਂ ਬਹੁਤ ਜਿਹੜੀਆਂ ਜਿਹੜੀਆਂ ਪ੍ਰੋਬਲਮਾਂ ਸੀ, ਹੁਣ ਥੋੜ੍ਹੀਆਂ ਸੋਲਵ ਹੋ ਗਈਆਂ ਜੇ, ਕਿਉਂਕਿ ਮੇਰੇ ਲੱਤਾਂ ਵਿੱਚ ਵੀ ਪੇਨ ਰਹਿੰਦੀ ਸੀ ਰਹਿੰਦੀ ਸੀ yoga ਕਰਨ ਦੇ ਨਾਲ ਮੇਰੀ ਜਿਹੜੀ ਪੇਨ ਹੈ, ਉਹ ਠੀਕ ਹੋ ਗਈ ਹੈ। ਥੋੜੀ ਕਮਰ ਦੇ ਵਿੱਚ ਵੀ ਥੋੜੀ ਪ੍ਰੋਬਲਮ ਸੀ ਤੇ yoga ਕਰਨ ਦੇ ਨਾਲ ਮੇਰੇ ਜਿਹੜੇ ਮਤਲਬ ਕਮਰ ਦੀ ਪ੍ਰੋਬਲਮ ਹੈ, ਠੀਕ ਹੋ ਗਈ ਹੈ। ਸਰਵਾਈਕਲ ਦਾ ਵੀ ਥੋੜਾ ਬਹੁਤਾ ਮੈਨੂੰ ਫਰਕ ਪਿਆ ਜੇ। ਇਸ ਕਰਕੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਤੁਸੀਂ yoga ਵਾਸਤੇ ਥੋੜਾ ਤੋਂ ਥੋੜਾ ਟਾਈਮ ਕੱਢ ਕੇ ਤੇ ਤੁਸੀਂ yoga ਜ਼ਰੂਰ ਕਰਿਆ ਕਰੋ। ਇਹ yoga ਸਾਡੇ ਸਰੀਰ ਵਾਸਤੇ ਬਹੁਤ ਹੀ ਲਾਭਦਾਇਕ ਹੈ। ਮੈਂ ਇਸ yoga ਵਾਸਤੇ ਸਾਰਿਆਂ ਨੂੰ ਧੰਨਵਾਦ ਕਰਦੀ ਹਾਂ। ਭਗਵੰਤ ਮਾਨ ਜੀ ਦਾ ਇੰਨਾ ਸ਼ੁਕਰ ਅ, ਸ਼ੁਕਰੀਆ ਕਰਦੀ ਹਾਂ ਕਿ ਉਹਨਾਂ ਨੇ ਇਹ ਟੀਚਰ ਭੇਜਿਆ ਤੇ ਸਾਡੀ ਜਿਹੜੀ ਇਹ yoga ਸਾਰਿਆਂ ਨੂੰ ਸਫਲ ਰਹੀ ਹੈ। ਰਾਮ ਰਾਮ ਜੀ।
ਪੁਸ਼ਪਾ ਰਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਭਗਵੰਤ ਮਾਨ ਦਾ ਧੰਨਵਾਦ ਜਿਨ੍ਹਾਂ ਨੇ ਸਾਡੇ ਕੋਲ ਟੀਚਰ ਘੱਲਿਆ, ਜਿਹਦੇ ਆਸਰੇ ਤੇ ਹੀ yoga ਕਰਨ ਡਏ ਆ।
ਅਸੀਂ ਨਹੀਂ ਇੰਨੇ ਕਾਬਲੀਅਤ ਜੋਗੇ ਜਿਨ੍ਹਾਂ ਨੇ ਟੀਚਰ ਘੱਲ ਕੇ ਸਾਨੂੰ yoga ਕਰਨ ਜੋਗੇ ਬਣਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿ ਹਾਂਜੀ, Yoga ਨਾਲ ਫਾਇਦਾ ਬਹੁਤ ਹੋਇਆ।
ਕੀ ਕੀ ਫਾਇਦੇ ਹੋਏ yoga ਦੇ? yoga ਨਾਲ ਕੀ ਫਾਇਦੇ ਹੋਏ ਜੀ?
ਸਰੀਰ ਨਹੀਂ ਚੱਲਦੇ, ਉਹਦੇ ਨਾਲ ਚੱਲਣ ਲੱਗ ਪਏ ਸਰੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਫਤਿਹ। ਧੰਨਵਾਦ ਭਗਵੰਤ ਸਿੰਘ ਦਾ, ਜਿਹਨੇ ਇੱਥੇ ਸਾਡੇ ਬੇਟੇ ਨੂੰ ਭੇਜਿਆ, ਸਾਡੇ ਉਹਨੇ ਦੁੱਖ ਦੂਰ ਕੀਤੇ। ਮੇਰੇ ਪੈਰਾਂ ਦੀਆਂ ਉਂਗਲੀਆਂ ਨਹੀਂ ਚੱਲਦੀਆਂ, ਸੁੰਨ ਹੋ ਜਾਂਦੇ ਪੈਰ। ਜਿੱਦਣ ਦਾ ਮੈਂ yoga ਕਰਨੀ ਹੈ, ਮੇਰੇ ਪੈਰ ਬਿਲਕੁਲ ਠੀਕ ਆ। ਮੈਂ ਰਾਤ ਨਹੀਂ ਸੌਂਦੀ ਹੁੰਦੀ, ਰੋਣਾ ਕਰਨਾ, ਤੇਲ ਦੀ ਮਾਲਿਸ਼ ਕਰਨੀ ਕਰਨੀ ਪੈਰਾਂ ਨੂੰ। ਹੁਣ ਮੈਂ ਜਿੱਦਣ ਦੀ ਇੱਥੇ ਆਉਂਦੀ, ਮੈਂ ਬਿਲਕੁਲ ਠੀਕ ਆ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ।
ਕਿੰਨਾ ਚਿਰ yoga ਕੀਤੀ ਜੀ? ਕਿੰਨਾ ਚਿਰ ਹੋ ਗਿਆ?
ਮੈਂ ਪਹਿਲਾਂ ਵੀ ਸ਼ੁਰੂ ਹੁੰਦੀ, ਮੇਰਾ ਅਹ, ਅਹ, ਮਹੀਨਾ ਹੁਣ ਫੇਰ ਹੋ ਗਿਆ। ਮੇਰੇ ਭਰਾ ਦਾ ਉਹ ਹੋ ਗਿਆ ਨਾ ਏਦਾਂ, ਫਿਰ ਮੇਰੇ ਕੋਲ ਆਇਆ ਨਹੀਂ ਗਿਆ ਤੇ ਉਹਦਾ ਤਿੰਨ ਮਹੀਨੇ ਹੋ ਚੱਲੇ ਜਾਂਦੇ ਆਉਂਦੇ। ਹਾਂਜੀ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
yoga ਡੇ ਅਸੀਂ ਦੋ ਤਿੰਨ ਮਹੀਨਿਆਂ ਤੋਂ ਕਰ ਰਹੇ ਹਾਂ ਅਤੇ ਸਾਡੇ ਸਰੀਰ ਵਿੱਚ ਬਹੁਤ ਜ਼ਿਆਦਾ, ਮਤਲਬ ਮੇਰੇ ਜਿਹੜੀ ਬੋਡੀ ਹੈ ਉਹਦੇ 'ਚ ਬਹੁਤ ਪੇਨਸ ਹੈਗੀਆਂ ਸੀ, ਗਿਲਟੀਜ਼ ਵੀ ਗਿਆ ਸੀ, ਸਾਰੀ ਪੇਨਸ ਵੀ ਮਤਲਬ ਬੋਡੀ ਵਿੱਚ, ਪਰ ਉਹ ਸਭ ਠੀਕ ਹੋ ਗਈਆਂ ਨੇ। ਅਤੇ ਦਰਦਾਂ ਵੀ ਕਾਫੀ ਹੁੰਦੀਆਂ ਸੀ, ਦਰ ਮਤਲਬ ਦਵਾਈ ਦਵੂਈ ਲੈਂਦੇ ਰਹਿੰਦੇ ਸੀ, ਪਰ ਹੁਣ ਕਾਫੀ ਫਰਕ ਹੈ। ਸਰ ਵੀ ਬਹੁਤ ਵਧੀਆ ਸਮਝਾਉਂਦੇ ਵੀ ਨੇ, ਕਰਵਾਉਂਦੇ ਵੀ ਨੇ। ਅਸੀਂ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਇਹਨਾਂ ਨੂੰ ਇੱਥੇ ਭੇਜਿਆ kalanaur ਵਿੱਚ, ਅਤੇ ਅਸੀਂ ਸਾਰੇ ਬਹੁਤ ਮਤਲਬ ਲਾਭ ਪ੍ਰਾਪਤ ਕਰ ਰਹੇ ਹਾਂ। ਬਹੁਤ ਬਹੁਤ ਧੰਨਵਾਦ।
ਭਗਵੰਤ ਮਾਨ ਦਾ ਵੀ ਭੇਜਿਆ ਇੱਥੇ ਤੇ ਸਾਨੂੰ ਕਾਮਯਾਬ ਕੀਤਾ, ਅਸੀਂ ਬਿਲਕੁਲ ਠੀਕ ਹੋ।
ਤਿੰਨ ਮਹੀਨੇ ਹੋ ਗਏ ਸਾਨੂੰ ਕਰਦੇ।
ਕੋਈ ਗੱਲ ਨਹੀਂ, ਠੀਕ ਹੈ।
ਸਾਡੀਆਂ ਤੇ ਦਵਾਈਆਂ ਵੀ ਛੁੱਟ ਗਈਆਂ ਬਿਲਕੁਲ। ਮਤਲਬ ਕਿ ਦਰਦਾਂ ਹੁੰਦੀਆਂ ਸੀ ਮੋਢਿਆਂ ਨੂੰ, ਗੋਡਿਆਂ ਨੂੰ ਤੇ ਗੈਸ ਪ੍ਰੋਬਲਮ ਬੜੀ ਹੁੰਦੀ ਸੀ, ਲੈਟਰਿਨ ਮਤਲਬ ਕਿ ਨਹੀਂ ਆਉਂਦੀ ਹੁੰਦੀ ਦੋ ਦੋ ਤਿੰਨ ਦਿਨ।
ਇਹ ਮੰਮਾ ਨਾ ਮੇਰੇ ਆ।
ਬਿਲਕੁਲ ਠੀਕ ਹੋ ਗਏ ਅਸੀਂ। ਸ਼ੁਕਰ ਆ ਬੱਚੇ ਦਾ ਜਿਹੜਾ ਸਾਨੂੰ ਇੱਥੇ ਸਾਨੂੰ ਕਾਮਯਾਬ ਕੀਤਾ ਇਹਨੇ, ਸਾਡਾ ਸਰੀਰ ਤੰਦਰੁਸਤ ਰੱਖਿਆ।
ਠੀਕ ਹੈ।
ਹਾਂ, ਵਾਹਿਗੁਰੂ ਜੀ ਦਾ ਕਮਲਾ ਰਾਣੀ।
ਕੀ ਨਾਮ ਕੀ ਜੀ ਆਪਣਾ?
ਵਾਹਿਗੁਰੂ।
ਮਲਹੋਤਰਾ, ਮਿਸਸ ਮਨੀ ਮਲਹੋਤਰਾ, kalanaur ਤੋਂ ਬੋਲਦੀ ਪਈ ਹਾਂ। ਅਸੀਂ ਬੜੀ ਬੜੇ ਖੁਸ਼ ਹੈਗੇ ਆ ਕਿ ਭਗਵੰਤ ਮਾਨ ਜੀ ਨੇ ਸੁਸ਼ੇਨ ਸਰ ਨੂੰ ਸਾਡੇ ਸ਼ਹਿਰ ਵਿੱਚ kalanaur ਵਿੱਚ ਭੇਜਿਆ, ਜਿਸ ਨਾਲ ਕਿ ਲੇਡੀਜ਼ ਦੀ ਫਿਜ਼ੀਕਲੀ ਪ੍ਰੋਬਲਮ ਬਿਲਕੁਲ ਠੀਕ ਹੋ ਗਈ। ਮੇਰੀ ਸਰਵਾਈਕਲ ਦੀ ਪ੍ਰੋਬਲਮ ਸੀ, ਜਿਹੜੀ ਕਿ ਮਤਲਬ ਠੀਕ ਨਹੀਂ ਹੋ ਰਹੀ ਸੀ, ਪਰ ਸੁਸ਼ੇਨ ਸਰ ਨੇ ਇੰਨੀਆਂ ਵਧੀਆ ਐਕਸਰਸਾਈਜ਼ ਕਰਾਈਆਂ ਕਿ ਸ- ਮਤਲਬ ਕਿ ਉਹ ਬਿਲਕੁਲ ਠੀਕ ਹੋ ਗਈ ਹੈ। ਤੇ ਹੁਣ ਅਸੀਂ ਜਿਹੜੀਆਂ ਸਾਡੀਆਂ ਲੇਡੀਜ਼ ਦੀਆਂ ਫਿਜ਼ੀਕਲ ਪ੍ਰੋਬਲਮ ਹੈ, ਉਹ ਵੀ ਠੀਕ ਹੋ ਰਹੀਆਂ, ਕਿਉਂਕਿ ਅੱਜ ਕੱਲ੍ਹ ਲੇਡੀਜ਼ ਬਹੁਤ ਜ਼ਿਆਦਾ ਘਰਾਂ ਵਿੱਚ ਰਹਿ ਕੇ ਡਿਸ ਡਿਪਰੈਸ਼ਨ ਦੀਆਂ ਸ਼ਿਕਾ- ਸ਼ਿਕਾਰ ਹੋ ਜਾਂਦੀਆਂ ਨੇ, ਜਿਸ ਕਰਕੇ ਹੁਣ yoga ਵਿੱਚ ਆਣ ਕੇ ਅਸੀਂ ਅਲੱਗ-ਅਲੱਗ ਲੇਡੀਜ਼ ਨੇ yoga ਕੀਤਾ ਹੈ। ਸਾਨੂੰ ਪਤਾ ਵੀ ਨਹੀਂ ਸੀ ਹੈਗਾ ਅਸੀਂ ਕੌਣ ਕੌਣ ਹੈਗੀਆਂ, ਪਰ ਇਹ ਇੱਕ ਪਰਿਵਾਰ ਬਣ ਗਿਆ ਸਾਡਾ, ਇੱਕ yoga ਸੈਂਟਰ ਇੱਕ ਪਰਿਵਾਰ ਬਣ ਗਿਆ ਹੈ। ਇਸ ਲਈ ਅਸੀਂ ਭਗਵੰਤ ਮਾਨ ਜੀ ਦਾ, ਸੁਸ਼ੇਨ ਸਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਲੋਕਾਂ ਨੂੰ ਹੋਰ ਵੀ ਮੈਸੇਜ ਦਿੰਦੇ ਜਿਹੜੇ ਨਹੀਂ ਆ ਰਹੇ?
ਹਾਂਜੀ, ਅਸੀਂ ਸਾਰੀ ਲੇਡੀਜ਼ ਨੂੰ, kalanaur ਦੇ ਜਿੰਨੇ ਵੀ ਹੈਗੇ ਨੇ, ਅਸੀਂ ਬਹੁਤ ਲੋਕਾਂ ਨੂੰ ਕਿਹਾ ਵਾ ਆਪਣੇ ਲਾਗੇ ਆਦਿਆਂ ਨੂੰ ਵੀ ਤੁਸੀਂ ਆਇਆ ਕਰੋ ਤੇ ਮਤਲਬ ਕਿ ਗੈਦਰਿੰਗ ਜ਼ਿਆਦਾ ਕਰੋ, ਪਰ ਨਹੀਂ ਆਉਂਦੇ ਹੈਗੇ। ਪਰ ਅਸੀਂ ਕਵਾਂਗੇ ਕਿ ਤੁਸੀਂ ਜ਼ਰੂਰ ਆਓ, ਜਿਹਦੇ ਨਾਲ ਕਿ ਫਿਜ਼ੀਕਲੀ ਬਹੁਤ ਹੀ ਪ੍ਰੋਬਲਮ ਠੀਕ ਹੁੰਦੀਆਂ ਜ਼ਿਆਦਾਤਰ ਲੇਡੀਜ਼ ਦੀਆਂ।